ਬੁਰੀ ਖਬਰ ਕੈਨੇਡਾ ਦੇ ਵਿੱਚ ਪੀਆਰ ਮਿਲਣ ਦੇ ਜਿਹੜੇ ਮੌਕੇ ਆ ਨਾ, ਚਾਲੀ ਪਰਸੈਂਟ ਘਟ ਗਏ ਆ। ਦੋ ਹਜ਼ਾਰ ਛੱਬੀ ਤੱਕ ਪੀਆਰ ਮਿਲਣ ਦੇ ਬਹੁਤ ਜ਼ਿਆਦਾ ਚਾਂਸਸ ਘਟ ਗਏ ਆ। ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਪਰਮਾਨੈਂਟ ਰੈਜ਼ੀਡੈਂਸੀ ਜਿਹੜੇ ਟਾਰਗੇਟ ਹੈ ਉਹ ਡ੍ਰੌਪ ਹੋਣਗੇ। ਕਿੱਥੇ ਪੰਜ ਲੱਖ ਸੀ ਚਾਂਸਸ ਪੀਆਰ ਦੇ, ਹੁਣ ਤਿੰਨ ਲੱਖ ਪਚਾਨਵੇਂ ਹਜ਼ਾਰ ਰਹਿ ਗਿਆ ਦੋ ਹਜ਼ਾਰ ਪੱਚੀ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ, ਦੋ ਹਜ਼ਾਰ ਛੱਬੀ ਦੇ ਵਿੱਚ ਚਾਲੀ ਪਰਸੈਂਟ ਤੱਕ ਜਿਹੜੇ ਪੀਆਰ ਦੇ ਚਾਂਸਸ ਹੈ, ਟੈਂਪਰੇਰੀ ਫੋਰਨ ਵਰਕਰਸ ਦੇ ਜਿਹੜੇ ਪੀਆਰ ਦੇ ਚਾਂਸਸ ਹੈ ਉਹ ਘਟਣਗੇ ਤੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਹੈ ਉਹਨਾਂ ਦੇ ਦਸ ਪਰਸੈਂਟ ਚਾਂਸ ਘਟਣਗੇ। ਆਈਲੈਟਸ ਦੇ ਰਿਲੇਟਡ, ਕੈਨੇਡਾ ਦੇ ਰਿਲੇਟਡ ਤੁਸੀਂ ਹਰ ਇੱਕ ਜਾਣਕਾਰੀ ਲੈਣ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਆਈਲੈਟਸ ਵਿਦ ਸੋਫੀਆ, ਤਾਂ ਕਿ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲੇ ਕਿ ਹੁਣ ਕੈਨੇਡਾ ਦੇ ਵਿੱਚ ਕੀ ਹੋ ਰਿਹਾ ਵਾ, ਕੈਨੇਡਾ ਦੇ ਵਿੱਚ ਪੀਆਰ ਦੇ ਚਾਂਸਸ ਕਿੰਨੇ ਵਧੇ ਆ, ਕਿੰਨੇ ਘਟੇ ਆ। ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚੇ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਆਈਲੈਟਸ ਵਿਦ ਸੋਫੀਆ। ਤੁਸੀਂ ਆਈਲੈਟਸ ਦੀਆਂ ਆਨਲਾਈਨ ਕਲਾਸਾਂ ਵੀ ਲਗਾ ਸਕਦੇ ਹੋ। WhatsApp number ਮੈਂ ਤੁਹਾਡੇ ਅੱਗੇ ਮੈਂਸ਼ਨ ਕਰ ਦਿੱਤਾ ਵਾ, ਚਾਹੇ ਤੁਸੀਂ ਫੋਰਨ ਤੋਂ, ਚਾਹੇ ਤੁਸੀਂ ਇੰਡੀਆ ਤੋਂ, ਠੀਕ ਹੈ। ਫੀਸ ਸਟਰਕਚਰ ਸਭ ਦੇ ਲਈ ਸੇਮ ਹੋਏਗਾ। ਆਈਲੈਟਸ ਦਾ ਸਿੰਗਲ ਮੋਡਿਊਲ ਵੀ ਤੁਸੀਂ ਲੈ ਸਕਦੇ ਹੋ, ਨੋ ਇਸ਼ੂ। ਤੁਸੀਂ ਜੀਟੀ ਦੇ ਸਟੂਡੈਂਟ ਹੋ, ਤੁਸੀਂ ਅਕੈਡਮਿਕ ਦੇ ਸਟੂਡੈਂਟ ਹੋ। ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਆਈਲੈਟਸ ਵਿਦ ਸੋਫੀਆ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਹੁਣ ਤੁਸੀਂ ਸੋਚ ਸਮਝ ਕੇ ਆਪਣੀ ਪੀਆਰ ਫਾਈਲ ਅਪਲਾਈ ਕਰਨਾ। ਦੋ ਹਜ਼ਾਰ ਛੱਬੀ ਤੱਕ ਚਾਲੀ ਪਰਸੈਂਟ ਚਾਂਸਸ ਘਟਣ ਦੇ ਆ ਚਾਂਸ, ਠੀਕ ਹੈ। ਫੁੱਲ ਡਿਟੇਲ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ।